ਮੰਮੀ, ਇਦਾਂ ਦਾ ਦੁਪੱਟਾ ਹੋਰ ਨਹੀਂ ਹੈਗਾ ਕੋਈ?
ਨਹੀਂ, ਇਦਾਂ ਦਾ ਤਾਂ ਨਹੀਂ ਹੈਗਾ ਹੋਰ ਕੋਈ, ਕੀ ਗੱਲ ਆ?
ਮੈਨੂੰ ਬੜਾ ਸੋਹਣਾ ਲੱਗਾ ਈ ਆ। ਮੈਂ ਜੇ ਇਦਾਂ ਦਾ ਕੋਈ ਹੋਰ ਹੈਗਾ ਤੇ ਮੈਨੂੰ ਵੀ ਲੱਭ ਕੇ ਦਿਓ ਸੂਟ ਨਾਲ, ਮੈਂ ਵੀ ਆਪਣੇ ਰਲਾ
ਇਹੋ ਹੀ ਆ, ਇਹੋ ਹੀ, ਤੇ ਹੋਰ ਲੈ ਦਾਂਗੇ, ਤੈਨੂੰ ਸ਼ਹਿਰੋਂ ਲੈ ਦਾਂਗੇ।
ਮਿਲ ਜਾਂਦੇ ਮੰਮੀ ਹੁਣ ਇਦਾਂ ਦੇ?
ਤੇ ਹੋਰ ਮਿਲਦੇ ਕਿਉਂ ਨਹੀਂ, ਇਹਨਾਂ ਨੂੰ ਕੀ ਆ?
ਮੈਂ ਤੇ ਆਖਿਆ ਤੇ ਬੜੇ ਚਿਰ ਦਾ ਪੁਰਾਣਾ ਵਾ ਨਾ।
ਇਹ ਤੇ ਬੜੇ ਚਿਰ ਦਾ 97 98 ਦਾ, ਕੋਈ ਗੱਲ ਨਹੀਂ, ਇਹਨਾਂ ਦੇ ਹੋਰ ਲੱਭ ਦਾਂਗੇ ਕਿ ਇਹੋ ਲੈਣਾ ਤੂੰ ਜ਼ਰੂਰੀ?
ਨਹੀਂ, ਇਹ ਤੇ ਨਹੀਂ ਲੈਣਾ, ਓਦਾਂ ਮੈਂ ਆਖਣ ਡਈ ਚੱਲ ਇਹਦੇ ਨਾਲ ਦਾ ਹੋ ਜੇ।
ਕੋਈ ਨਹੀਂ।
ਮੰਮੀ, ਓਦਾਂ ਇੱਕ ਗੱਲ ਵਾਲੀ ਵੀ ਹੱਦ ਹੀ ਆ। ਆ ਤੇਰੀ ਨਿੱਕੀ ਨੂੰਹ ਵੱਲ ਵੇਖ ਲਾ, ਵੀ ਹੁਣ ਤੇ ਉਹਦੀ ਮਾਂ ਨੂੰ ਛੁੱਟੀ ਵੀ ਮਿਲ ਗਈ ਹਸਪੀਟਲ ਤੋਂ, ਤੁਹਾਨੂੰ ਵੀ ਦੋ ਤਿੰਨ ਦਿਨ ਆਇਆਂ ਨੂੰ ਹੋ ਗਏ। ਕਮ ਸੇ ਕਮ ਹੁਣ ਹੀ ਆ ਜਾ, ਵੀ ਮੇਰੀ ਨਨਾਣ ਆਈ, ਬੰਦੇ ਦਾ ਕੰਮ ਆ ਜੇ, ਮੈਂ ਵੀ ਮਿਲ ਕੇ ਆਪਣੇ ਪਿੰਡ ਨੂੰ ਜਾਵਾਂ।
ਕੋਈ ਗੱਲ ਨਹੀਂ, ਹੁਣ ਜਿੱਥੇ ਗਈ ਆ ਕੋਈ ਮਜਬੂਰੀ ਉਹਦੀ, ਮਾਂ ਨਹੀਂ ਠੀਕ ਤੇ ਤਾਂ ਆਈ ਆ ਉੱਥੇ ਪੁੱਤ।
ਮੰਮੀ, ਹੁਣ ਉਹਨੂੰ ਛੁੱਟੀ ਮਿਲ ਤੇ ਗਈ, ਆ ਜੇ। ਤੇ ਮੈਂ ਕਿਹਾ ਚੱਲ ਮੈਂ ਵੀ ਉਹਦੀ ਘਰ ਆਉਂਦੀ, ਉਹਦੀ ਹਾਲ ਚਾਲ ਪੁੱਛਾਂ ਉਹਦੀ ਮਾਂ ਦਾ, ਤੇ ਜਾਵਾਂ ਪੁੱਛ ਕੇ। ਜੇ ਮੈਂ ਏਦਾਂ ਚਲ ਗਈ ਤਾਂ ਵੀ ਉਹਨੇ ਕਹਿਣਾ ਵਾ ਵੀ ਅੱਗੋਂ ਪਿੱਛੋਂ ਭਾਵੇਂ ਰਹਿ ਹੀ ਲੈਂਦੀ ਤੇ ਹੁਣ ਰਹੀ ਨਹੀਂ ਆ।
ਚੱਲ ਕੋਈ ਨਹੀਂ, ਆਪਣੇ ਵਾਂਗੂ ਹੀ ਹੁੰਦਾ ਵਾ। ਆਪਣੇ ਵਾਂਗੂ ਹੀ ਆ, ਜਦੋਂ ਉਹਦੀ ਮਾਂ ਨਹੀਂ ਠੀਕ, ਉਹਦਾ ਵੀ ਨਹੀਂ ਮਨ ਕਰਦਾ ਛੱਡ ਕੇ ਆਉਣ ਨੂੰ।
ਉਹ ਤਾਂ ਮੈਂ ਫੋਨ ਤੇ ਕੀਤਾ ਸੀ, ਕਹਿੰਦੀ ਠੀਕ ਵਾ ਹੁਣ। ਆਹੋ। ਫੇਰ ਹੀ ਮੈਨੂੰ ਪਤਾ ਲੱਗਾ ਉਹਨੂੰ ਛੁੱਟੀ ਮਿਲ ਗਈ ਆ। ਮੈਂ ਚੱਲ ਆਉਂਦੀ ਗਾ ਮੈਂ ਵੀ।
ਚੱਲ ਆਪੇ ਆ ਜਾਂਦੀ ਹੈ ਪੁੱਤ, ਆਪਣੇ ਵਰਗਾ ਹੀ ਮਨ ਸਾਰਿਆਂ ਦਾ ਆਪਣੇ ਵਰਗਾ।
ਮੰਮੀ, ਤੇਰੀਆਂ ਆਹੀ ਗੱਲਾਂ ਨਹੀਂ ਮੈਨੂੰ ਚੰਗੀਆਂ ਲੱਗਦੀਆਂ।
ਫਿਰ ਕੀ ਕਰਾਂ ਹੁਣ ਦੱਸ?
ਆਪਣੇ ਵਰਗਾ, ਆਪਣੇ ਵਰਗਾ, ਉਹਨੂੰ ਕਹਿ ਆਪਣੇ ਘਰ ਯਾਰ ਅਰਮਾਨ ਨਾਲ।
ਤੇ ਘਰ ਵੀ ਨਹੀਂ ਆਉਣਾ, ਕਿੱਥੇ ਜਾਣਾ ਵਿਚਾਰੀ ਨੇ?
ਤੇ ਉਹਦਾ ਨੀ ਜੀ ਕਰਦਾ, ਮੇਰੀ ਸੱਸ ਇੰਨੇ ਦਿਨਾਂ ਦੀ ਗਈ ਯਾਤਰਾ ਤੋਂ, ਹੁਣ ਆਈ, ਮੈਂ ਉਹਨੂੰ ਮਿਲਾਂ।
ਤੇ ਸੱਸ ਨੇ ਕਿੱਥੇ ਚੱਲ ਜਾਣਾ, ਗਾੜੀ ਘਰੇ ਰਹਿਣਾ। ਕੋਈ ਗੱਲ ਨਹੀਂ, ਮੈਂ ਤੇ ਆਪ ਉਹਨੂੰ ਆਖਣਾ ਵੀ ਚੱਲ ਆਪਣੀ ਮੰਮੀ ਤੇਰੀ ਠੀਕ ਤਰ੍ਹਾਂ ਹੁੰਦੀ ਹੈ ਤੇ ਪੁੱਤ ਫੇਰ ਘਰ ਆਵੀਂ ਤੂੰ। ਕੋਈ ਗੱਲ
ਤੁਹਾਡਾ ਨੀ ਮੰਮੀ ਜੀ ਕਰਦਾ ਆਪਣੇ ਪੋਤੇ ਨੂੰ ਮਿਲਣ ਵਾਸਤੇ?
ਕਰਦਾ, ਕਰਦਾ ਕਿਉਂ ਨਹੀਂ, ਪਰ ਕੋਈ ਮਜਬੂਰੀ ਵੀ ਹੁੰਦੀ ਹੈ ਕਿਸੇ ਦੀ, ਹੁੰਦੀ ਹੈ ਨਾ।
ਜੇ ਮੰਮੀ ਕਰਦਾ ਹੋਵੇ ਤੇ ਤੁਸੀਂ ਤੇ ਫੋਨ ਕਰਕੇ ਝੱਟ ਸੱਦੋ। ਨਹੀਂ ਤੇ ਦਾਦੀਆਂ ਦਾਦੀਆਂ ਦੀ ਤੇ ਜਾਨ ਹੀ ਜਿਹੜੀ ਆਪਣੇ ਪੋਤੇ ਪੋਤੀਆਂ 'ਚ ਹੁੰਦੀ
ਮੈਨੂੰ ਪਤਾ ਵਾ ਵੀ ਗਾੜੀ ਉਹਦੀ ਮਾਂ ਨੀ ਗੀ ਠੀਕ, ਆਪਣੇ ਵਰਗਾ ਮਨ ਸਾਰਿਆਂ ਦਾ ਹੁੰਦਾ, ਧੀ ਆ, ਉਹ ਤਾਂ ਗਈ ਆ।
ਤੇ ਮੈਨੂੰ ਵੀ ਪਤਾ ਵਾ ਵੀ ਧੀ ਆ ਤਾਂ ਹੀ ਗਈ ਆ, ਮੈਂ ਕਿਹੜਾ ਕਿਹਾ ਵਾ ਵੀ ਦੁਸ਼ਮਣ ਵਾ ਵੀ ਤਾਂ ਗਈ ਆ।
ਕੋਈ ਗੱਲ ਨਹੀਂ, ਆ ਜਾਂਦੀ ਆ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ।
ਮੰਮੀ, ਤੈਨੂੰ ਇੱਕੋ ਹੀ ਗੱਲ ਰਟਣੀ ਹੁੰਦੀ, ਕੋਈ ਗੱਲ ਮੈਂ ਕਹਿਣਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ।
ਕੋਈ ਗੱਲ ਨਹੀਂ ਪੁੱਤ, ਆਪਣੇ ਤੇਰਾ ਵੀ ਜੀ ਕਰਦਾ ਨਾ ਹੁਣ, ਤੇ ਉਹ ਵੀ ਗਾੜੀ ਧੀ ਆ ਗਈ।
ਤੇ ਮੈਂ ਤੇ ਬੈਠੀ ਉਹਦੇ ਕਰਕੇ ਆ ਇੱਥੇ, ਉਹ ਆਵੇ ਤੇ ਮੈਂ ਮਿਲ ਕੇ ਜਾਂਦੀ ਬਣਾ।
ਤੇ ਚੱਲ ਤੂੰ ਚੱਲ ਜਾ ਫਿਰ ਕਿਸੇ ਦਿਨ ਆ ਜੀ।
ਮੰਮੀ, ਬਾਰ-ਬਾਰ ਹੁਣ ਨਿਕਲਿਆ ਜਾਂਦਾ, ਘਰਾਂ ਵਰਗੇ ਘਰ ਵਾ। ਮੈਂ ਹੁਣ ਉਹਨੂੰ ਜਾ ਕੇ ਕਹੂੰਗੀ ਸੱਸ ਨੂੰ ਦੂਜੇ ਦਿਨ ਵੀ ਮੈਂ ਫੇਰ ਆਪਣੇ ਪੇਕਿਆਂ ਨੂੰ ਜਾਨੀ, ਅਗਲੀ ਤੇ ਫੜੂਗੀ ਨਾ ਡਾਂਗ ਮੇਰੇ ਦੁਆਲੇ।
ਤੇ ਫਿਰ ਆਰਾਮ ਨਾਲ ਬੈਠੀ ਰਹਿ, ਆਪੇ ਅਗਲੀ ਆ ਜਾਏਗੀ ਕਿਸੇ ਦਿਨ ਤੇ ਫਿਰ ਚੱਲ ਜੀਂ। ਉਹਨੇ ਤੇ ਆਪਣੀ ਹੁਣ ਮਾਂ ਦਾ ਹਾਲ ਚਾਲ ਵੇਖ ਕੇ ਹੀ ਆਉਣਾ ਵਾ।
ਤੇ ਹੁਣ ਤੇ ਮੇਰੀ ਸੱਸ ਨੂੰ ਵੀ ਪਤਾ ਲੱਗ ਗਿਆ ਵਾ ਵੀ ਤੁਸੀਂ ਆ ਗਏ ਜੇ ਯਾਤਰਾ ਤੋਂ, ਤੇ ਹੁਣ ਉਹਨੇ ਨੀ ਮੇਰੇ ਦੁਆਲੇ ਹੋਣਾ ਵੀ ਤੇਰੀ ਮਾਂ ਆ ਗਈ ਤੇ ਤੂੰ ਤਿੰਨ ਚਾਰ ਦਿਨ ਵਾਧੂ ਬੈਠੀ ਰਹੀ ਆ।
ਨਹੀਂ ਭੈਣ, ਕੋਈ ਗੱਲ ਨਹੀਂ, ਹੁਣ ਗਾੜੀ ਵਿਚਾਰੀ ਗਈ, ਉਹਨੂੰ ਕੀ ਆਖਾਂ ਵੀ ਉੱਥੋਂ ਛੇਤੀ ਨਾ ਆ ਜਾ।
ਤੁਸੀਂ ਫੋਨ ਤੇ ਕਰੋ।
ਕੋਈ ਗੱਲ ਨਹੀਂ, ਕਰ ਦਿੰਦੇ ਆ, ਮੈਨੂੰ ਪਤਾ ਵਾ ਵੀ ਮਾਂ ਨਹੀਂ ਠੀਕ, ਕੋਈ ਨਹੀਂ, ਜਿੱਦਾਂ ਠੀਕ ਹੋਈ ਉਹ ਵਹੁਟੀ ਨੇ ਆਪੇ ਆ ਜਾਣਾ। ਨਾ ਏਦਾਂ ਕਰਿਆ ਕਰ, ਕੋਈ ਗੱਲ ਨਹੀਂ, ਸਾਰਿਆਂ ਦਾ ਜੀ ਕਰਦਾ ਜਾਣ ਨੂੰ।
ਤੁਹਾਡੀ ਮਰਜ਼ੀ ਮੰਮੀ, ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰੋ।
ਕੋਈ ਗੱਲ ਨਹੀਂ।
ਮੈਂ ਤੇ ਤੁਹਾਨੂੰ ਹੁਣ ਗੱਲ ਕਹਿ ਹੀ ਸਕਦੀ ਤੁਹਾਡੇ ਦਿਮਾਗ ਵਿੱਚ, ਹੁਣ ਤੁਹਾਡੇ 'ਚ ਵੜ ਤੇ ਸਕਦੀ ਨਹੀਂ ਮੈਂ।
ਚੱਲ ਮਾਵਾਂ ਧੀਆਂ ਦਾ ਸਾਕ ਆ, ਆਪਣੇ ਵਾਂਗੂ ਹੀ ਹੁੰਦਾ ਵਾ, ਕੋਈ ਗੱਲ ਨਹੀਂ। ਸਾਡਾ ਹੁੰਦਾ ਨਾ, ਸਾਡਾ ਜੀ ਕਰਦਾ ਨਾ ਵੀ ਤੂੰ ਆਵੇਂ, ਕੋਈ ਨਹੀਂ।
ਮੰਮੀ, ਬਾਕੀ ਗੱਲਾਂ ਛੱਡੋ, ਜਿਹੜੀ ਗੱਲ ਮੈਂ ਕਹੀ ਉਹਦੇ ਬਾਰੇ ਦੱਸੋ, ਸੋਚਿਆ ਕੁਝ ਕਿ ਨਹੀਂ?
ਕੀ ਆਖਿਆ ਸੀ ਤੂੰ?
ਜਿਹੜਾ ਮੰਮੀ ਤੁਹਾਨੂੰ ਮੈਂ ਕਿਹਾ ਕਿ ਮੇਰਾ ਹਿੱਸਾ ਬਣਦਾ, ਦਿਓ ਮੈਨੂੰ।
ਨੀ ਭੈਣ, ਆ ਵੇ ਤੇਰੇ ਗਾੜੀ ਜੋੜੇ ਹੱਥ, ਨੀ ਇੱਥੇ ਹੀ ਜ਼ਬਾਨ ਆਪਣੀ ਸੀ ਲਾ, ਤੇਰਾ ਹਿੱਸਾ ਬਣਦਾ ਵਾ?
ਤੇ ਮੰਮੀ ਹੋਰ ਤੁਹਾਨੂੰ, ਮੈਂ ਤਾਂ ਤਾਂ ਹੀ ਬੈਠੀ ਆ ਇੱਥੇ, ਦੋ ਤਿੰਨ ਦਿਨ ਹੋ ਗਏ।
ਨਹੀਂ, ਤੂੰ ਦੱਸ ਵੀ ਪੁੱਤਾਂ ਦਾ ਹਿੱਸਾ ਖੋਹ ਕੇ ਤੈਨੂੰ ਦੇ ਦਾਂ ਮੈਂ?
ਮੰਮੀ, ਉਹਨਾਂ ਦਾ ਹਿੱਸਾ ਉਹਨਾਂ ਕੋਲ ਰਵੇ, ਮੇਰਾ ਹਿੱਸਾ ਮੈਨੂੰ ਦੇ ਦਿਓ।
ਨੀ ਧੀਏ, ਧੀਆਂ ਦੇ ਹਿੱਸੇ ਨਹੀਂ ਹੁੰਦੇ, ਜਿੱਥੇ ਗਈ ਆਂ ਤੇਰੇ ਹਿੱਸੇ ਉੱਥੇ ਆ ਪੁੱਤ। ਤੈਨੂੰ ਲੀੜਾ ਲੱਤਾ ਦੇਈਦਾ, ਪੈਸਾ ਧੇਲਾ ਦੇਈਦਾ, ਹੋਰ ਤੈਨੂੰ ਕੀ ਦੇਵਾਂ ਦੱਸ ਮੈਂ?
ਮੰਮੀ, ਬਸ ਮੈਂ ਲੀੜੇ ਲੱਤੇ ਜੋਗੀ ਰਹਿ ਗਈ? ਲੀੜੇ ਲੱਤੇ ਮੈਂ ਉੱਥੇ ਨਹੀਂ ਬਣਾਉਂਦੀ?
ਫਿਰ ਵੀਰਾਂ ਦੀ ਹੁਣ ਪੈਲੀ ਤੇ ਨਹੀਂ ਕਿ ਤੈਨੂੰ ਮਿਲ ਜਾਣੀ।
ਤੇ ਮੰਮੀ, ਫਿਰ ਓਦਾਂ ਕਹਿੰਦੇ ਪੁੱਤਾਂ ਧੀਆਂ ਦੇ ਹਿੱਸੇ ਬਰਾਬਰ ਹੁੰਦੇ, ਜੇ ਅੱਜ ਮੈਂ ਆਪਣਾ ਮੰਗਣ ਡਈ ਆ।
ਨਹੀਂ, ਹਿੱਸੇ ਬਰਾਬਰ ਏਦਾਂ ਨਹੀਂ ਹੁੰਦੇ ਵੀ ਧੀਆਂ ਨੂੰ ਪੈਲੀ ਚੁੱਕ ਫੜਾ ਦੋ ਪੁੱਤਾਂ ਦੀ, ਲੋਕਾਂ ਛਿੱਤਰ ਮਾਰਨੇ ਸਿਰ 'ਚ ਵੀ ਬਹੁਤ ਸੋਹਣਾ ਕੰਮ ਕੀਤਾ।
ਮੰਮੀ, ਸਾਰੀਆਂ ਹੀ ਲੈਂਦੀਆਂ, ਮੈਂ ਵੱਖਰਾ ਹਿੱਸਾ
ਨਹੀਂ ਜਾ ਸ਼ਦੈਣੇ, ਵੱਸਦੇ ਰਹਿਣ ਵੀਰ, ਵੀਰਾਂ ਦੇ ਹਿੱਸੇ ਲੈਣੇ ਖੋਹ ਕੇ ਹੁਣ ਤੂੰ ਆਉਣਾ ਕਿੱਥੇ ਈ ਮੁੜ ਕੇ?
ਇੱਥੇ ਹੀ ਆਉਣਾ, ਹੋਰ ਤੇ ਕਿਤੇ ਜਾਣਾ?
ਭਲਕੇ ਧੀਆਂ ਪੁੱਤ ਹੋਣਗੇ।
ਹਾਂਜੀ।
ਆ ਜਾ ਵੀਰ, ਬਹਿ ਜਾ।
ਕਿੱਥੇ ਆ ਬਲਜੀਤ, ਕਿੱਥੇ ਆ?
ਉਹ ਤੇ ਨਹਾਉਣ ਡਈ ਵੀਰ।
ਜਾ ਪਾਣੀ ਲਿਆਈਂ।
ਪਾਣੀ ਲਿਆਉਂਦੀ ਮੈਂ।
ਠੰਡਾ ਨਾ ਲਿਆਵੀਂ, ਦੂਜਾ ਲਿਆਵੀਂ।
ਮਿਕਸ ਕਰ ਲਿਆਉਂਦੀ ਆ।
ਆਹੋ।
ਹਾਂ ਪੁੱਤ, ਪਰ ਉਹਦਾ ਆਇਆ ਨਹੀਂ ਫੋਨ ਰਾਜਵਿੰਦਰ ਦਾ?
ਮੰਮੀ, ਮੈਂ ਲਾਇਆ ਸੀ, ਘੜੀ ਕੁ ਹੋ ਗਈ ਆ।
ਹਾਂ, ਕੀ ਆਂਦੀ?
ਛੁੱਟੀ ਤੇ ਮਿਲ ਗਈ ਹੈ ਤੇ ਠੀਕ ਵਾ ਆਂਦੇ, ਅੱਗੇ ਨਾਲੋਂ ਫਰਕ ਵਾ ਹੁਣ।
ਅੱਛਾ।
ਤੇ ਆਂਦੀ ਕਿ ਸਵੇਰੇ ਆਣ ਕੇ ਲੈ ਜਿਓ ਮੈਨੂੰ।
ਹਾਂ, ਚੱਲ ਕੋਈ ਗੱਲ ਨਹੀਂ।
ਮੈਂ ਕੋਈ ਨਹੀਂ, ਲੈ ਜਾਂਗੇ।
ਆਹੋ, ਚਲੋ ਫਿਰ ਕੀ, ਠੰਡੇ ਠੰਡੇ ਜਾ ਕੇ ਤੇ ਲੈ ਆਇਓ ਕਿ।
ਆਹ, ਕੱਲ ਨੂੰ ਕੋਈ ਨਹੀਂ ਜਾਵਾਂਗੇ ਸੁੱਖਤੇ ਸੁੱਖਤੇ।
ਹੋਰ ਕਾਕਾ ਠੀਕ ਵਾ?
ਹਾਂ, ਠੀਕ ਆ।
ਅੱਛਾ, ਤੇ ਮੰਮੀ ਇਹਦੀ ਹੁਣ ਠੀਕ ਠਾਕ ਆ?
ਹਾਂਜੀ, ਹੁਣ ਰੋਟੀ ਪਾਣੀ ਡੈ ਪਈ ਆ ਖਾਣ।
ਹਾਂ।
ਇਨਫੈਕਸ਼ਨ ਹੀ ਜ਼ਿਆਦਾ ਵੱਧ ਗਈ ਸੀ।
ਇਹੋ ਹੀ ਗੱਲ ਹੁੰਦੀ ਅੱਜ ਕੱਲ੍ਹ ਕੇ।
ਆਹੋ।
ਖਾਣ ਪੀਣ ਦਾ ਹੋ ਜਾਂਦਾ ਵਾ ਤੇ ਉਹ ਵੱਧ ਜਾਂਦੀ।
ਇੱਕ ਗਰਮੀ ਬੜੀ ਆ ਨਾ।
ਹਾਂ।
ਤੇ ਹੁਣ ਸਿਆਣਾ ਬੰਦਾ ਏਸੀ ਥੱਲੇ ਵੀ ਨਹੀਂ ਬਹਿੰਦਾ ਕਿ ਮੇਰੇ ਹੱਡ ਗੋਡੇ ਜੁੜੇ ਜਾਂਦੇ ਆ।
ਚੱਲ ਸੁੱਖਤੇ ਜਾ ਕੇ ਠੰਡੇ ਠੰਡੇ ਲੈ ਆਵੀਂ।
ਆ ਮੈਂ ਲੈ ਆਵਾਂ ਕੋਈ ਨਹੀਂ ਸਵੇਰੇ।
ਆਪ ਲੈਣ ਜਾਣਾ ਵੀਰ ਨੂੰ?
ਆਹੋ।
ਕਾਹਤੇ ਆ?
ਬੱਸੇ ਆ ਜੇ ਮੰਮੀ।
ਤੇ ਗੱਡੀਆਂ ਕਾਹਦੇ ਤੇ ਰੱਖੀਆਂ ਜੇ, ਬੱਸੇ ਆਉਣਾ ਉਹਨੇ ਤੇ?
ਹਾਏ, ਪਹਿਲਾਂ ਉਹਨੂੰ ਛੱਡਣ ਜਾਓ, ਫੇਰ ਉਹਨੂੰ ਲੈਣ ਜਾਓ।
ਰਤਾ ਕੁ ਜਿੰਨਾ ਮੁੰਡਾ ਵਾ, ਫਿਰ ਕੀ ਹੋ ਗਿਆ?
ਦੋਹਰੇ ਦੋਹਰੇ ਖਰਚਾ ਮੰਮੀ ਗਾੜੀ, ਗੱਡੀ 'ਚ ਕਿਹੜਾ ਪਾਣੀ ਪੈਂਦਾ, ਪੈਂਦਾ ਤੇ ਤੇਲ ਹੀ ਆ।
ਤੇ ਬਾਬਾ, ਬੱਸੇ ਗਰਮੀ ਪਤਾ ਕਿੰਨੀ ਆ, ਨਿਆਣਾ ਬੌਂਦਲਣਾ ਵਿੱਚ ਉਹਦੇ।
ਭੈਣਾ, ਚੁੱਪ ਕਰ ਜਾ।
ਤੇ ਜਿਨ੍ਹਾਂ ਦੇ ਘਰਾਂ 'ਚ ਵੀਰ ਗੱਡੀਆਂ ਨਹੀਂ ਹੈਗੀਆਂ, ਕੀ ਗੱਲ ਉਹਨਾਂ ਦੇ ਨਿਆਣੇ ਬੱਸਾਂ 'ਚ ਨਹੀਂ ਆਉਂਦੇ ਮੰਮੀ?
ਆਈ ਨਹੀਂ, ਤੂੰ ਕਿਉਂ ਇੰਨੀ ਨੇਨਵੇਂ ਲੈਨੀ, ਫਿਰ ਕੀ ਆ? ਲਿਆਉਣਾ ਨੀ?
ਫੜ।
ਕੌਣ ਲੈ ਕੇ
ਨਿਆਣਾ ਤੈਨੂੰ ਪਤਾ ਆਪਣਾ ਜਿੱਦਾਂ ਦਾ ਸੋਹਲ ਜਿਹਾ ਹੈਗਾ ਵਾ।
ਉਹਨੂੰ ਕੀ ਹੈ, ਜਿੱਥੇ ਮਰਜ਼ੀ, ਆਪਣਾ ਬੱਚਾ ਮੁੜ ਕੇ ਬਿਮਾਰ ਹੋ ਤੇ ਫਿਰ?
ਤੇ ਮੰਮੀ, ਸੋਹਲ ਵੀ ਆਪਾਂ ਆਪਣੇ ਕਰਤੱਬੀ ਕੀਤਾ ਵਾ।
ਸੁੱਖ।
ਤੂੰ ਐਡੇ ਨਾ ਨੇਣਵੇਂ ਨਾ ਲਿਆ ਕਰ। ਤੇਲ ਪੈਂਦਾ, ਪਾਣੀ ਪੈਂਦਾ, ਪਾਉਣਾ ਅਸੀਂ, ਲਿਆਉਣਾ ਅਸੀਂ, ਤੂੰ ਐਵੇਂ
ਤੂੰ ਇੰਨੀ ਕਿਉਂ ਟੈਨਸ਼ਨ ਚੁੱਕਦੀ ਹੈ ਮੈਨੂੰ?
ਅਸੀਂ ਕਿਹੜਾ ਤੇਰੇ ਕੋਲ ਪੈਸੇ ਮੰਗਣ ਡਏ ਕਿ ਪੈਸੇ ਦੇ।
ਤੈਨੂੰ ਇੰਨੀ ਕਿਉਂ ਟੈਨਸ਼ਨ?
ਤੇ ਘਰੋਂ ਤੇ ਆਪਣੇ ਹੀ ਜਾਣੇ ਆ, ਬਗਾਨੇ ਘਰੋਂ ਜਾਣੇ ਆ?
ਨੀ ਧੀਏ, ਜਿੰਨਾ ਦੇ
ਕਮਾਈ ਕਰੀਦੀ ਆ, ਸੁੱਖ ਵਾਸਤੇ ਕਰੀਦੀ ਆ, ਕਿ ਜੇ ਹੁੰਦਿਆਂ ਸੁੰਦਿਆਂ ਬੰਦਾ ਮਰੂ ਮਰੂ ਕਰੀ ਜਾਵੇ।
ਕਮਾਈ ਕਰੋ, ਪਰ ਆਹ ਸੁੱਖ ਤੇ ਕੋਈ ਜ਼ਿਆਦਾ ਹੀ ਵਧਾ ਛੱਡੇ ਆ।
ਜਿਨ੍ਹਾਂ ਦੇ ਘਰ ਵਾ ਆਪੇ ਕਰ ਲੈਣ, ਤੂੰ ਨਾ ਬੋਲਿਆ ਕਰ।
ਤੇ ਮੰਮੀ, ਮੈਂ ਆਪਾਂ ਹੁਣੀ ਮੋਟਰਸਾਈਕਲ ਲਿਆ, ਹੁਣੀ ਮੋਟਰਸਾਈਕਲ ਲੈਣ ਲੱਗੀ, ਪਹਿਲਾਂ ਮੈਂ ਵੀ ਬੱਸੇ ਹੀ ਆਉਂਦੀ ਰਹੀ।
ਤੇ ਜਦੋਂ ਆਉਂਦੀ ਆ, ਕਿੱਦਾਂ ਰੌਲਾ ਪਾਉਂਦੀ ਸੀ ਆਉਂਦੀ, ਹਾਏ ਮਰ ਗਏ, ਰੁੜ ਗਏ, ਫਲਾਣ ਹੋ ਗਿਆ, ਢੀਂਗ ਹੋ ਗਿਆ।
2 ਮਿੰਟ ਦਾ ਰੌਲਾ, ਪਰ ਹੈ ਆਈ ਤੇ ਬੱਸੇ ਹੀ ਆ।
ਨਹੀਂ, ਹੁਣ ਤੂੰ ਸਿਆਣੀ ਬਣੀ, ਤੈਨੂੰ ਗਰਮੀ ਲੱਗਦੀ, ਉਹ ਵਿਚਾਰਾ ਨਿਆਣਾ ਵਾ ਹਜੇ, ਉਹਨੂੰ ਵੀ ਗਰਮੀ ਲੱਗੂਗੀ।
ਏਦਾਂ ਉਹਨਾਂ ਸਾਹਮਣੇ ਕਰੇਂਗੀ ਤੇ ਉਹਨਾਂ ਫੇਰ ਆਖਣਾ ਵੀ ਏਦਾਂ ਕਰ।
ਮੰਮੀ, ਪਹਿਲੋਂ ਏਸੀ 'ਚ ਤੇ ਗਜਾ ਛੱਡਿਆ ਉਹਨੂੰ, ਮਾੜਾ ਜਿਹਾ ਬਾਹਰ ਜਾਂਦਾ, ਹਾਏ ਗਰਮੀ, ਹਾਏ ਗਰਮੀ ਕਰਦਾ।
ਜਿੱਦਾਂ ਜਿੱਦਾਂ ਦੀ ਹੁਣ ਗਾੜੀ ਦੁਨੀਆ ਹੋ ਗਈ, ਉਦਾਂ ਉਦਾਂ ਦੇ ਕੰਮ ਹੋ ਗਏ ਆ। ਹੁਣ ਜਦੋਂ ਸਾਡੇ ਵਾਰੇ ਤੇ ਤੁਸੀਂ ਜੰਮੇ ਸੀ, ਉਦੋਂ ਏਸੀ ਹੈ ਨਹੀਂ ਸੀਗੇ, ਹੈਨਾ?
ਤੇ ਮੰਮੀ, ਸੋਹਲ ਵੀ ਉਹਨੂੰ ਆਪ ਹੀ ਕੀਤਾ।
ਅਸੀਂ ਤੇ ਨਿਆਣੇ ਪਾਲਣੇ ਏਦਾਂ ਹੀ।
ਨਹੀਂ, ਹੁਣ ਤੁਸੀਂ ਉਹਨੂੰ ਏਸੀ 'ਚ ਵਾੜ ਛੱਡਿਆ ਗੱਡੀ 'ਚ, ਕੱਲ ਨੂੰ ਜਦੋਂ ਸਕੂਲ ਜਾਊਗਾ ਤਾਂ ਏਸੀ ਨਾਲ ਬੰਨ੍ਹ ਦਿਓ ਉਹਦੇ।
ਨਹੀਂ, ਵੱਡਾ
ਅਸੀਂ ਸਕੂਲੇ ਵੀ ਏਸੀ ਪਾਉਣਾ ਹੀ ਆ ਬਸ।
ਵੱਡਾ ਹੋਣਾ, ਆਪੇ ਸੈੱਟ ਹੋਣਾ, ਤੂੰ ਨਾ ਮੇਰੀ ਧੀ ਟੈਨਸ਼ਨ ਚੁੱਕ।
ਜਿੰਨਾ ਚਿਰ ਅਸੀਂ ਹੈਗੇ ਨਾ, ਓਨਾ ਚਿਰ ਜਿੱਦਾਂ ਦੇ ਅਸੀਂ ਹੈਗੇ ਆ, ਆਪਣਾ ਕਰਾਂਗੇ ਪਾਲਣਾ ਪੋਸ਼ਣਾ ਵਧੀਆ ਹੀ। ਪਿਓ ਉਹਦਾ ਬਾਹਰ ਕਮਾਉਂਦਾ, ਕਾਹਦੇ ਵਾਸਤੇ ਕਮਾਉਂਦੇ ਆ ਉਹ?
ਆਹੋ, ਤੇ ਨਿਆਣੇ ਵਿਚਾਰੇ ਨੂੰ ਬਿਮਾਰੀ ਦਾ ਘਰ ਏਸੀ ਚ ਵਾੜ ਛੱਡੋ।
ਲੱਖ ਲੱਖ ਰੁਪਈਆ, 2-2 ਲੱਖ ਤਨਖਾਹਾਂ ਤੇ ਕੀ ਕਰਨੇ ਜੇ ਸਾਡੇ ਬੱਚੇ ਰੁਲ ਗਏ ਤੇ?
ਧੀ ਵਾਰੀ ਕੱਖ ਨਿਕਲਣਾ।
ਜਾਣ ਦੇ।
ਮੰਮੀ, ਇਹਦਾ ਨਹੀਂ ਸੁਭਾਅ ਬਦਲਣਾ, ਵਿਆਹੀ ਵੀ ਗਈ ਆ, ਪਰ ਇਹਦਾ ਦਿਮਾਗ ਉਸੇ ਦਾ ਉਸਾ ਹੀ ਆ।
ਇਹ ਤੇ ਪਤਾ ਨਹੀਂ ਵੀ ਰੱਬ ਨੇ ਕਿਉਂ ਮੈਨੂੰ ਦੇ ਦਿੱਤੀ। ਬੜੀ ਲਾਡਾਂ ਨਾਲ ਲਈ ਸੀ ਇੱਕ ਧੀ, ਪਰ ਬਿਮਾਰੀ ਲੱਭ ਲਈ ਮੈਂ ਤੇ।
ਮੰਮੀ, ਸਿਆਣੇ ਵੀ ਸੱਚ ਹੀ ਆਂਹਦੇ ਕਿ ਰੱਬ ਨਾ ਜੋ ਚੀਜ਼ ਲੜ ਕੇ ਲਈਏ ਨਾ, ਉਹ ਔਖਾ ਹੀ ਕਰਦੀ ਆ।
ਉਹ ਔਖੀ। ਮੈਂ ਤੇ ਕਿਹਾ
ਤੂੰ ਵੀ ਅਰਦਾਸਾਂ ਕਰਦੀ ਆ, ਮੈਨੂੰ ਕੁੜੀ ਚਾਹੀਦੀ, ਕੁੜੀ ਚਾਹੀਦੀ।
ਮੈਂ ਕਿਹਾ ਦੋ ਪੁੱਤ ਵਾ, ਇੱਕ ਧੀ ਚਾਹੀਦੀ ਆ।
ਇਹਦੇ ਕੋਲੋਂ ਭਲਾ ਛਿੰਝ ਨਹੀਂ ਲੱਗਣੀ।
ਸੁੱਕਣੇ ਹੀ ਪਾਤਾ ਮੈਨੂੰ, ਕਦੀ ਕੁਛ ਤੇ ਕਦੀ ਕੁਛ, ਕਿੱਦਾਂ ਦੀਆਂ ਗੱਲਾਂ ਮੈਨੂੰ ਦੱਸਦੀ ਆ, ਮੈਂ ਕਰਾਂ ਵੀ ਕੀ ਇਹਦਾ?
ਚਲ ਕੋਈ ਨਹੀਂ, ਆਪੇ ਹਟ ਜਾਣਾ ਇਹਨੇ, ਚੱਲ ਜਾਣਾ।
ਖਰੇ ਕਿੱਥੇ ਚਲ ਗਈ ਐ? ਇੰਨਾ ਇਹਨੂੰ ਵੱਢਨੇ ਅੰਦਰ, ਪਰ ਇਹ ਨਹੀਂ ਸਮਝਦੀ, ਸੁੱਖ ਨਹੀਂ ਸਮਝਦੀ।
ਇਹਨੂੰ ਨਹੀਂ ਅਕਲ ਆਉਣੀ।
ਇਹਦਾ ਨਾਂ ਰੱਖਣਾ ਚਾਹੀਦਾ ਸੀ ਦੁੱਖ।
ਆਹੋ।
ਇਹ ਤੇ ਸੁੱਖ ਐਵੇਂ ਹੀ ਗੁਰਦੁਆਰੇ ਨਾਂ ਇਹਦਾ ਕਢਾਇਆ ਚਵਲ ਦਾ, ਤੇ ਇਹ ਤੇ ਬਹੁਤ ਸਤਾਉਂਦੀ ਐ ਮੈਨੂੰ, ਹੁਣ ਫੇਰ ਨਾ ਸੁਣਦੀ ਹੋਵੇ।
ਮੰਮੀ, ਸੁੱਖ ਨੂੰ ਤੁਸੀਂ ਫੋਨ ਕੀਤਾ ਸੀ ਕਿ ਮੈਂ ਚੱਲ ਗਈ ਆ ਤੇ ਤੂੰ ਆ ਜੀਂ ਇੱਥੇ?
ਮੈਂ ਭਰਾਵਾ ਕਿੱਥੇ ਇਹਨੂੰ ਫੋਨ ਕੀਤਾ ਵਾ? ਆਪੇ ਮੈਨੂੰ ਫੋਨ ਕਰਨ ਡਈ ਸੀ, ਮੰਮੀ ਮੈਂ ਜਾਣਾ ਦੋ ਤਿੰਨ ਦਿਨ ਪਿੰਡ, ਤੇ ਮੈਂ ਕਿਹਾ ਚੱਲ ਜਾ।
ਇਹਨੇ ਤੇ ਜਾਨ ਦੁਖੀ ਕਰ ਮਾਰੀ ਸਾਡੀ, ਬੱਲੇ ਬੱਲੇ, ਇੰਨਾ ਰੌਲਾ ਪਾਉਂਦੀ ਆ। ਉਤੋਂ ਗਰਮੀ, ਕਦੀ ਆਹ ਬਣਾ ਦੂ, ਕਦੀ ਉਹ ਬਣਾ ਦੂ।
ਚੱਲ ਤੂੰ ਤੇ ਨਹੀਂ ਕੋ ਆਖਿਆ?
ਮੈਂ ਕੀ ਆਖਣਾ, ਮੈਂ ਬੰਬੀ ਤੇ ਰਿਹਾ ਡਰਦਾ ਇੱਥੋਂ।
ਠੀਕ ਆ। ਆ ਗਈ ਨਹਾ ਕੇ?
ਆ ਗਿਆ।
ਹਾਂਜੀ ਮੰਮੀ, ਨਹਾ ਲਿਆ। ਥੋੜੇ ਜਿਹੇ ਮੈਂ ਵਾਲ ਵੀ ਸੁਕਾ ਲਏ।
ਚੱਲ ਚੰਗਾ।
ਮੈਂ ਉੱਥੇ ਪੱਖੇ ਥੱਲੇ ਕਰ ਲਏ ਸੀ।
ਚੱਲ ਠੀਕ ਹੋ ਗਿਆ ਕੰਮ ਕਰ ਮੈਂ ਤੇ।
ਗਰਮੀ ਬੜੀ ਲੱਗਣ ਡਈ ਆ ਤੇ।
ਗਰਮੀ ਹੋਈ ਬੜੀ।
ਚਲੋ ਨਾ ਤੇ ਗਰਮੀ ਆਹੋ 10 ਦਿਨ ਰਹਿ ਗਈ ਆ, ਮੁੜ ਕੇ ਇਹੋ ਮੁੜ ਕੇ ਗਰਮੀ ਲੱਭਣੀ ਆ।
ਹਾਂ, ਮੁੜ ਕੇ ਸੱਚੀ ਗੱਲ ਆ।
ਇੱਥੇ ਮੰਮੀ 2.5 ਮਹੀਨੇ ਗਰਮੀ ਹੈ ਏਦਾਂ ਹੀ।
ਏਦਾਂ ਹੀ ਕਹੀ ਜਾਂਦਾ
ਸਾਡੀ 10 ਦਿਨ ਠੰਡ ਤੇ 10 ਦਿਨ ਗਰਮੀ ਰਹਿੰਦੀ ਹੈ।
ਰੋਟੀ ਲਿਆਵਾਂ?
ਰਹਿ ਗਈ ਗਈ।
ਉਹ ਨਹੀਂ, ਰੋਟੀ ਨਹੀਂ ਖਾਣੀ, ਜੀ ਨਹੀਂ ਕਰਦਾ।
ਕਿਉਂ?
ਪਾਣੀ ਪੀ ਪੀ ਆਫਰੇ ਪਏ ਆ।
ਰੋਟੀ ਖਾਓਗੇ ਤੇ ਫਿਰ ਪਾਣੀ ਘੱਟ
ਗਰਮੀ ਪੈਂਦੀ ਹੈ ਤੇ ਰੋਟੀ ਤੇ ਖਾਣੀ ਪਏਗੀ।
ਉਹਨੇ ਰੋਟੀ ਨਹੀਂ ਏਦਾਂ ਕਰਨੀ, ਘੜੀ ਨੂੰ ਚੌਲ ਬਣਾ ਕੇ ਲੂਣ ਵਾਲੇ ਦਹੀਂ ਦੇ ਨਾਲ ਖਾਵਾਂਗੇ।
ਲੂਣ ਵਾਲੇ ਚੌਲਾਂ ਨਾਲ ਮੰਮੀ ਸਗੋਂ ਜ਼ਿਆਦਾ ਤੇਹ ਲੱਗਣੀ ਆ।
ਉਹ ਨਹੀਂ।
ਰੋਟੀ ਖਾ ਕੇ ਮਾਸਾ ਕੁ ਚਾਹ ਪੀ ਲਓ ਤੇ ਫਿਰ ਤੇਹ ਘੱਟ ਲੱਗੂਗੀ।
ਚਾਹ ਨਹੀਂ ਪੀਣੀ, ਕੋਈ ਨਹੀਂ ਪੀਣਾ, ਬਸ ਚੌਲ ਬਣਾ ਕੇ ਲੂਣ ਵਾਲੇ।
ਨਹੀਂ, ਤੁਸੀਂ ਮੈਨੂੰ ਇਹ ਦੱਸੋ, ਅਸੀਂ ਤੇ ਗੱਲਾਂ ਕਰਨੀਆਂ ਕਰਨੀਆਂ ਸੁੱਖ ਦੀਆਂ, ਤੁਸੀਂ ਵੀ ਉਹਦੀਆਂ ਗੱਲਾਂ ਕਰਨ ਡਏ।
ਉਹਨੇ ਗੱਲਾਂ ਕਾਹਦੀਆਂ ਕਰਨੀਆਂ?
ਹਾਂ, ਸਤਾਉਂਦੀ ਬੜੀ।
ਇੱਥੇ ਹੁਣ ਮੰਮੀ ਮੈਨੂੰ ਪੁੱਛਦੇ ਕਿ ਰਾਜਵਿੰਦਰ ਨੂੰ ਫੋਨ ਕੀਤਾ ਜਾਂ ਆਇਆ, ਤੇ ਮੈਂ ਕੀਤਾ ਸੀ।
ਹਾਂ।
ਤੇ ਹੁਣ ਮੈਂ ਜਾਣਾ ਸਵੇਰੇ ਨਾਲ। ਆਂਹਦੀ ਵੀ ਤੁਹਾਡਾ ਦਿਮਾਗ ਖਰਾਬ ਆ, ਗੱਡੀ ਤੇ ਤੁਸੀਂ ਭੂਏ ਚੜਾ ਗੱਡੀ ਤੇ ਲੈ ਜੇ, ਬੱਸ ਤੇ ਆਵੇ ਨਾ ਆਵੇ ਤੁਹਾਨੂੰ।
ਸੁੱਖ।
ਹਾਂਜੀ ਭਾਬੀ।
ਆ ਵੇਖ ਲਾ, ਕਿੱਡੀ ਰੀਝ ਨਾਲ ਚੁੰਨੀ ਲਿਆਂਦੀ ਤੇ ਮੰਮੀ ਕਿਤੇ ਉੱਤੇ ਲੈਂਦੀ ਨਹੀਂ। ਮੰਮੀ ਕਹਿੰਦੀ ਤੂੰ ਫਿੱਕਾ ਰੰਗ ਲੈ ਆਈ ਆ। ਦੱਸਾਂ ਕਿਹੜੇ ਪਾਸੋਂ ਫਿੱਕੀ ਆ?
ਹਾਏ, ਦੁਪੱਟਾ ਤੇ ਬੜਾ ਸੋਹਣਾ ਗ੍ਰੇ ਕਲਰ ਦਾ ਵਾ।
ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ। ਮੰਮੀ ਗਾੜ੍ਹੇ ਗਾੜ੍ਹੇ ਸੂਟ ਪਾਉਂਦੀ ਹੈ ਲੈ ਕੇ। ਹਾਂ, ਮੈਨੂੰ ਕਹੂਗੀ ਤੁਸੀਂ ਫਿੱਕੇ ਪਾਉਂਦੀਆਂ, ਤੁਸੀਂ ਵੀ ਮੇਰੇ ਵਾਂਗੂ ਜਿੱਦਾਂ ਮੈਂ ਹਰੇ ਲਾਲ ਗਾੜ੍ਹੇ ਪਾਉਂਦੀ ਆ ਨਾ, ਤੇ ਤੁਸੀਂ ਵੀ ਲਾਲ ਗਾੜ੍ਹੇ ਪਾਇਆ ਕਰੋ, ਤੇ ਸਾਨੂੰ ਉਹ ਪਸੰਦ ਨਹੀਂ ਹੈਗੇ।
ਸਹੀ ਗੱਲ ਆ, ਹਰ ਇੱਕ ਦੀ ਆਪੋ ਆਪਣੀ ਚੋਇਸ, ਪਰ ਦੁਪੱਟਾ ਭਾਬੀ ਸੋਹਣਾ। ਨਹੀਂ ਮੰਮੀ ਨੇ ਤੇ ਤੁਸੀਂ ਲੈ ਲਿਆ ਕਰੋ।
ਮੈਂ ਜਦੋਂ ਜਿਹਦੇ ਹਿੱਸੇ ਦਾ ਲਿਆਂਦਾ ਹੋਵੇ ਨਾ, ਉਹਨੂੰ ਚੰਗਾ ਲੱਗਦਾ। ਫਿਰ ਜੇ ਮੈਂ ਲੈ ਲਿਆ, ਫਿਰ ਮੰਮੀ ਨੇ ਕਹਿਣਾ ਮੇਰੇ ਵਾਸਤੇ ਲਿਆਂਦਾ ਸੀ ਤੇ ਆਪ ਲੈ ਕੇ ਬਹਿ ਗਈ।
ਤੇ ਜਦੋਂ ਮੰਮੀ ਲੈਂਦੀ ਨਹੀਂ ਆ ਤੇ ਫਿਰ ਲੈ ਲਓ ਚੁੱਪ ਕਰਕੇ ਤੁਸੀਂ, ਕਿ ਕੀ ਕਰਨਾ ਵਾ?
ਚੱਲ ਏਦਾਂ ਕਰ, ਤੂੰ ਲੈ ਲੈ ਮੈਨੂੰ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਠਾਕ।
ਇੱਕਦਮ ਹੀ ਭਰਾਵਾ।
ਆਹੋ, ਮੈਂ ਕਿਹਾ ਸਰਪ੍ਰਾਈਜ਼।
ਨਾ ਤੁਸੀਂ ਫੋਨ ਕੀਤਾ, ਇੱਕ ਤੇ ਤੁਹਾਡੇ ਸਰਪ੍ਰਾਈਜ਼, ਜਿੱਦਾਂ ਦੇ ਤੁਸੀਂ ਉਦਾਂ ਦੇ ਸਰਪ੍ਰਾਈਜ਼ ਕੱਢ ਮਾਰਦੇ ਜੇ।
ਵੇਖ ਲਓ, ਇਹਨੂੰ ਖੁਸ਼ ਹੋਣਾ ਚਾਹੀਦਾ ਸਗੋਂ।
ਤੂੰ ਮੈਨੂੰ ਦੱਸ ਦੇ ਕੀ ਸਰਪ੍ਰਾਈਜ਼ ਆ?
ਆ ਭਾਬੀ, ਕਾਹਦੇ ਸਰਪ੍ਰਾਈਜ਼? ਤੇਰੇ ਪੰਜਾਂ ਵਾਲੇ ਪਾਰਲੇ ਜੀ ਬਿਸਕੁਟ ਲਿਆ ਕੇ ਕਹੂਗਾ, "ਸੁੱਖ, ਮੈਂ ਸਰਪ੍ਰਾਈਜ਼, ਚਾਹ ਰੱਖ ਲੈ।" ਮੈਂ
ਤੂੰ ਕਿਹੜੇ ਦੀ ਗੱਲ ਕਰਨ ਡਈ ਤੈਨੂੰ?
ਚੱਲ ਠੀਕ ਆ,
ਮੈਂ ਕਿਹਾ ਮੈਂ ਇੱਕਦਮ ਆਇਆ ਤੇਰੇ ਲਈ ਸਰਪ੍ਰਾਈਜ਼ ਹੀ ਸਹੀ। ਇੱਕ ਤੇ ਤੇਰੇ ਲਈ ਘਰ ਵੀ ਲਿਆਂਦਾ ਹਲੇ, ਉਹ ਵੀ ਸਰਪ੍ਰਾਈਜ਼ ਹੀ ਆ।
ਚੱਲ ਬਹਿ ਜਾ, ਮੈਂ ਪਾਣੀ ਲੈ ਕੇ ਆਵਾਂ ਪਹਿਲਾਂ ਤੁਹਾਡੇ ਵਾਸਤੇ।
ਕਿਹੜਾ ਤੁਸੀਂ ਸਰਪ੍ਰਾਈਜ਼ ਮੇਰੇ ਲਈ ਘਰ ਲੈਂਦਾ ਵਾ?
ਜਾ ਕੇ ਵੇਖ ਲਈ ਤੂੰ।
ਹਾਂ, ਲੈਂਦੀ ਵੀ ਨਹੀਂ ਵੀ ਰੁਪਈਏ ਧੇਲੀ ਦੀ ਚੀਜ਼ ਤੇ ਉਹ ਸਰਪ੍ਰਾਈਜ਼ ਵਾ। ਤੇ ਫੋਨ ਹੀ ਕਰ ਦਿੰਦੇ, ਮੈਂ ਤੇ ਹਜੇ ਦੋ ਚਾਰ ਦਿਨ ਰਹਿਣਾ ਸੀ। ਮੰਮੀ ਨਾਲ ਉਹ ਮੈਂ ਗੱਲ ਕਰਨ ਡਈ ਸੀ।
ਉਹ ਚੱਲ ਕੁਛ ਨਹੀਂ ਹੁੰਦਾ, ਗੱਲ ਛੇੜੀ ਵੀ ਨਹੀਂ ਹਲੇ।
ਛੇੜੀ ਆ, ਚੁੱਪ ਕਰ ਜਾ, ਹੁਣ ਭਾਬੀ ਹੋਣੀ ਆ। ਤੇ ਬੰਦਾ ਫੋਨ ਫਾਨ ਕਰਕੇ ਆਉਂਦਾ, ਚੱਲ ਹੁਣ ਚਾਹ ਪਾਣੀ ਦੇ ਕੋਈ ਨਾ ਕੋਈ ਬੰਦਾ ਲੈ ਆਉਂਦਾ।
ਉਹ ਚੱਲ ਕੋਈ ਗੱਲ ਨਹੀਂ, ਚਾਹ ਪਾਣੀ, ਫੋਕੀ ਚਾਹ ਪੀ ਲਾਂਗੇ। ਪਾਣੀ ਹੁਣ ਪਿਆਲ ਦੇਣਾ ਭਾਬੀ ਨੇ।
ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਤੇ।
ਕੀ ਚਾਹ ਪਾਣੀ ਵਾਸਤੇ ਲਿਆਂਦਾ? ਬਿਸਕੁਟ ਭੁਜੀਆ ਘਰ ਪਿਆ ਵਾ।
ਪਾਣੀ ਆ ਗਿਆ ਵਾ, ਚਾਹ ਥੋੜੀ ਜਿਹੀ ਬਣਾਉਣੀ ਆ ਤੇ ਆਪਾਂ ਤੁਰ ਪੈਣਾ।
ਆਹੋ।
ਤੇ ਗਰਮੀ ਇੰਨੀ, ਬੰਦਾ ਠੰਡੇ ਹੋ ਜਾਂਦਾ ਕਿਤੇ।
ਚੱਲ ਕੋਈ ਨਹੀਂ, ਏਸੀ ਲੱਗਾ।
ਟਾਈਮ ਵੇਖ ਲਾ, ਹਾਂ, ਟਾਈਮ ਵੀ ਤੇ 4 ਵੱਜਣ ਡਏ ਆ।
ਆਹੇ।
ਹੋਰ ਕਿਹੜਾ ਠੰਡਾ ਹੁੰਦਾ? ਆਹੋ।
ਚੱਲ 4 ਵਜੇ ਤੇਰਾ ਬਲਦਾ ਵਾ ਸੂਰਜ, ਹਜੇ 4 ਵਜੇ ਕਿਹੜਾ ਠੰਡਾ ਵਾ?
ਉਹ ਚੱਲ ਕੋਈ ਨਹੀਂ, ਮੰਮੀ ਹੋਣੀ?
ਮੰਮੀ ਨੀ ਇੱਧਰ ਅੰਦਰ ਬੈਠੇ ਆ, ਆ ਜਾਓ ਫਿਰ ਏਸੀ ਵਾਲੇ ਕਮਰੇ 'ਚ। ਕਿ ਗਰਮੀ 'ਚ ਆਏ ਇੱਧਰ? ਪਹਿਲਾਂ ਮੰਮੀ ਨੂੰ ਮਿਲ ਲਓ, ਪਹਿਲਾਂ ਮੰਮੀ ਨੂੰ ਮਿਲ ਲਓ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਸਤਿ ਠੀਕ ਠਾਕ, ਵਧੀਆ।
ਕੀ ਹਾਲ ਜੀ? ਠੀਕ ਠਾਕ?
ਸਾਬੀ, ਉਹਦਾ ਪਿੱਛੇ ਮੈਂ ਵੀ ਹੀ ਬੂਹਾ ਮਾਰਿਆ, ਪਿੱਛੇ ਮੂੰਹ ਤੇ ਵੱਜਣ ਲੱਗਾ ਸੀ ਮੇਰੇ।
ਚੱਲ ਬਚ ਗਈ ਆ ਨਾ।
ਉਹਦੇ ਨਾਲ ਲੜ ਡਿਆ ਪਾ।
ਆਹੋ।
ਮੰਮੀ ਲੜਨ ਕਿਤੇ ਫੋਨ ਕਰਕੇ ਨਹੀਂ ਆਏ, ਲੈਣ ਨਹੀਂ ਦੇਣ ਨਹੀਂ ਕੁਛ।
ਪੈਂਦਿਆਂ ਲੜਨ ਲੱਗ ਪਈ, ਵੇਖ ਲਓ।
ਚੱਲ ਕੋਈ ਗੱਲ ਨਹੀਂ। ਹੋਰ ਸੁਣਾ, ਤੇਰੀ ਮੰਮੀ ਠੀਕ ਠਾਕ ਆ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਸਿਹਤ ਠੀਕ ਆ?
ਬਸ ਅਸੀਂ ਵੀ ਠੀਕ ਆ। ਹੋਰ ਘਰ ਪਰਿਵਾਰ ਸਭ ਠੀਕ, ਵਧੀਆ?
ਹਾਂ, ਵਧੀਆ ਮੰਮੀ।
ਅੱਛਾ।
ਠੀਕ ਆ। ਮੈਂ ਕਿਹਾ ਮੌਸਮ ਥੋੜਾ ਜਿਹਾ ਸਹੀ ਆ, ਬੱਦਲਵਾਈ ਜਿਹੀ ਆ, ਤੇ ਮੈਂ ਲੈ ਆਵਾਂ ਇਹਨੂੰ ਜਾ ਕੇ।
ਆਹੋ, ਇਹ ਵੀ ਗੱਲ ਠੀਕ ਆ।
ਮੰਮੀ, ਹੋਰ ਯਾਤਰਾ ਕਿੱਦਾਂ ਦੀ ਰਹੀ?
ਯਾਤਰਾ ਤੇ ਬਹੁਤ ਵਧੀਆ ਰਹੀ।
ਅੱਛਾ।
ਬਹੁਤ।
ਸਾਰੇ ਫਿਰ ਤੁਰ ਲਿਆ, ਮੱਥਾ ਟੇਕਿਆ ਗਿਆ?
ਸਾਰੇ ਵਧੀਆ।
ਤੇ ਕੀ ਲਿਆਂਦਾ ਮੰਮੀ ਤੁਸੀਂ?
ਤੇਰੇ ਲਈ ਪ੍ਰਸ਼ਾਦ ਲਿਆਂਦਾ।
ਮੇਰੇ ਲਈ ਸੂਟ ਸਾਟ ਨਹੀਂ ਕੋਈ ਲੱਭਾ ਉੱਥੋਂ?
ਤੇ ਤੈਨੂੰ ਸੂਟ ਪੁੱਤ ਇੱਥੋਂ ਲੈ ਦਿੰਦੇ ਆ।
ਚੱਲ ਉੱਥੇ ਦਾ ਗਿਫਟ ਜਿਹਾ ਹੋ ਜਾਂਦਾ ਵਾ।
ਇੱਥੋਂ ਦੱਸ ਤੂੰ ਜਿੱਦਾਂ ਦਾ ਸੂਟ ਲੈਣਾ, ਤੈਨੂੰ ਸੂਟ ਲੈ ਦਿੰਨੀ ਆ, ਕਿਹੜੀ ਗੱਲ ਆ?
ਇੱਥੋਂ ਦੇ ਫਿਰ ਮੰਮੀ ਅੱਡੇ 'ਚੋਂ ਮਿਲ ਹੀ ਜਾਂਦੇ ਆ।
ਹਾਂ, ਨਹੀਂ, ਤੈਨੂੰ ਜਿੱਥੋਂ ਆਖੇਂਗਾ ਵਧੀਆ ਕਿਸੇ ਦੁਕਾਨ ਤੋਂ ਲੈ ਦਿੰਦੇ ਆ।
ਚਲੋ ਕੋਈ ਨਹੀਂ, ਉੱਥੋਂ ਤਾਂ ਵਧੀਆ ਰਿਹਾ ਨਾ?
ਹਾਂ, ਬਹੁਤ ਵਧੀਆ।
ਠੀਕ ਆ।
ਤੇ ਤੂੰ ਹੁਣ ਜਾਣਾ ਵਾ ਅੱਜ?
ਮੰਮੀ, ਪਲਾਨ ਤੇ ਕੋਈ ਹੈ ਨਹੀਂ ਮੇਰਾ। ਮੈਂ ਤੇ ਆਖਿਆ ਚੱਲ ਰਾਜਵਿੰਦਰ ਆਉਂਦੀ ਆ, ਉਹਦੀ ਮੰਮੀ ਦਾ ਪਤਾ ਲੈ ਕੇ ਜਾਊਂਗੀ, ਪਰ ਇਹ ਲੈਣ ਹੀ ਆ ਗਏ ਹੁਣ ਮੈਨੂੰ ਤੇ।
ਚੱਲ ਫਿਰ ਉਹ ਹੁਣ ਆਇਆ ਵਾ ਤੇ ਹੁਣ ਜਾਣਾ ਤੇ ਪੈਣਾ ਹੀ।
ਆਹੋ, ਉਹ ਤੇ ਮੰਮੀ ਚੱਲ ਜਾਣਾ ਪੈਣਾ ਹੀ ਆ, ਪਰ ਉਹ ਨਾ ਹੁਣ ਗੁੱਸਾ ਕਰੇ।
ਕੋਈ ਗੱਲ ਨਹੀਂ, ਫੋਨ ਤੇ ਗੱਲ ਕਰ ਲਈਂ।
ਫੋਨ ਤੇ ਤੇ ਮੰਮੀ ਮੈਂ ਗੱਲ ਕੀਤੀ ਸੀ। ਮੈਂ ਕਿਹਾ ਚੱਲ ਆਇਆ ਬੰਦਾ ਮਿਲਦਾ, ਸਾਹਮਣੇ ਪੁੱਛਿਆ ਹਾਲ ਚਾਲ, ਹੋਰ ਗੱਲ ਹੁੰਦੀ ਆ ਨਾ।
ਪਰ ਚੱਲ ਹੁਣ ਫਿਰ ਕੀ ਕਰਨਾ, ਚੱਲ ਕੋਈ ਗੱਲ
ਤਾਂ ਹੀ ਮੈਂ ਇੱਕ ਦੋ ਦਿਨ ਹੋ ਗਏ ਬੈਠੀ ਨੂੰ ਤੇ ਮੈਂ ਤਾਂ ਉਦੋਂ ਦੀ ਚੱਲ ਜਾਣਾ ਜਿੱਦਣ ਤੁਸੀਂ ਆਏ।
ਤੇ ਹੁਣ ਮੈਂ ਫਿਰ ਇਦਾਂ ਜਾਵਾਂ ਦੱਸ, ਤੈਨੂੰ ਨਾਲ ਹੀ ਖੜਨਾ, ਹੁਣ ਮੈਂ ਨਹੀਂ ਇਦਾਂ ਜਾਣਾ।
ਨਹੀਂ, ਚਲੋ।
ਮੈਂ ਨਾ ਕੀਤੀ ਆ, ਮੈਂ ਤਾਂ ਆਖਿਆ ਚੱਲ ਜਾਨੀ ਮੈਂ।
ਮੈਂ ਕਿਹਾ ਕਿਤੇ ਫੇਰ ਨਾ ਸਲਾਹ ਮਸ਼ਵਰਾ ਕੋਈ ਕਰਨੀ ਵੀ ਮੈਂ ਰਹਿ ਪੈਣੀ ਆ। ਤੇਰਾ ਕੋਈ ਪਤਾ ਨਹੀਂ।
ਚੱਲ ਰਹਿ ਨਾ ਹੁਣ, ਤੂੰ ਮੂੰਹ ਹੱਥ ਧੋ ਕੇ ਪਾ ਕੱਪੜੇ।
ਕੋਈ ਨਹੀਂ ਮੰਮੀ, ਮੈਂ ਹੋ ਜਾਨੀ ਆ ਤਿਆਰ। ਹਾਂ, ਕੋਈ ਨਹੀਂ, ਉਹ ਬਣਾਉਣ ਡਈ ਆ ਭਾਬੀ ਚਾਹ, ਚਾਹ ਪੀ ਕੇ ਫਿਰ ਹੁੰਨੀ ਆ ਤਿਆਰ।
ਆਹੋ, ਚੱਲ ਫਿਰ ਕੀ ਆ।
ਆਹੋ, ਹੁਣ ਜਾਣਾ ਹੀ ਪੈਣਾ ਜਦੋਂ ਬਿਨਾਂ ਦੱਸੇ ਕੋਈ ਆ ਹੀ ਗਿਆ ਵਾ।
ਤੇ ਅੱਜ ਰਹਿ ਹੀ ਪਾਓ।
ਨਹੀਂ ਨਹੀਂ ਮੰਮੀ।
ਹਾਂ।
ਰਿਹਾ ਨਹੀਂ ਸਰਦਾ।
ਅੱਛਾ।
ਮਾਂ ਦੇ ਕੰਮ ਤੁਰਿਆ ਵਾ।
ਅੱਛਾ।
ਤੇ ਨਾਲੇ ਇਹਦੀ ਇੱਕ ਚੀਜ਼ ਲਈ ਆ, ਉੱਥੇ ਜਾ ਕੇ ਇਹਨੂੰ ਵਿਖਾਲਦਾ ਵਾਂ, ਦੱਸਣਾ ਨਹੀਂ।
ਉਹ ਕੀ ਲੈ ਲਿਆ ਲਈ?
ਨਾ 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 ਨਾ, ਦੱਸਣਾ ਨਹੀਂ ਮੰਮੀ ਕੁਛ ਵੀ।
ਦੱਸਣਾ ਮੰਮੀ ਕੱਖ ਨਹੀਂ ਲਿਆ ਹੋਣਾ, ਬਹਾਨੇ ਹੀ ਆ ਵੀ ਛੇਤੀ ਤੁਰ ਪਊਗੀ, ਓਦਾਂ ਇਹਨੇ ਬਹਾਨੇ ਮਾਰੀ ਜਾਣੇ। ਤੁਹਾਨੂੰ ਨਹੀਂ ਪਤਾ ਇਹਦਾ ਵੀ ਬਹਾਨੇ ਮਾਰਨ ਡਿਆ।
ਨਹੀਂ, ਦੱਸ ਦੇ ਸਾਡੇ ਸਾਹਮਣੇ ਸਗੋਂ।
ਨਹੀਂ ਨਹੀਂ ਮੰਮੀ, ਦੱਸਣ ਵਾਲੀ ਨਹੀਂ ਗੱਲ।
ਤੇ ਜੇ ਦੱਸਦਾ
ਆਪੇ ਤੁਹਾਨੂੰ ਇਹ ਫੋਨ ਕਰਕੇ ਦੱਸ ਦੂ ਕੀ ਲਿਆ ਵਾ।
ਕੋਈ ਚੀਜ਼ ਹੋਊ ਤੇ ਦੱਸੂਗਾ।
ਚੱਲ ਹੋਣੀ ਆ ਫਿਰ ਜਿਹੜੀ ਆਖਣ ਡਿਆ ਵਾ ਕਿ।
ਬਹਾਨਾ ਹੀ ਉਹ।
ਅੱਛਾ।
ਤੁਰ ਪਊ ਛੇਤੀ।
ਚੱਲ ਤੂੰ ਦੋ ਦੋ ਤੁਰ ਕੇ ਵੇਖ ਭਲਾ ਵੀ ਕਿਹੜੀ ਚੀਜ਼ ਆ।
ਦੱਸ ਦੂੰ ਤੁਹਾਨੂੰ ਮੈਂ ਪਹੁੰਚ ਕੇ ਫੋਨ ਕਰਕੇ ਵੀ ਕੀ ਆ। ਹਾਂ, ਤੇ ਮੈਂ ਵੇਖਾਂ ਭਲਾ ਭਾਬੀ ਨੇ ਚਾਹ ਰੱਖੀ ਆ।
ਜਾ ਜਾ।
ਤੁਸੀਂ ਮਾਰੋ ਮੰਮੀ ਨਾਲ ਗੱਲਾਂ।
ਨਹੀਂ, ਤਿਆਰ ਹੋ ਜੀਂ ਛੇਤੀ ਛੇਤੀ।
ਹੁਣ ਨਹੀਂ ਆ।
ਆਹੋ, ਫਿਰ ਹਨੇਰਾ ਹੋ ਜਾਣਾ ਵਾ।
ਹਨੇਰਾ ਕਿੱਥੇ ਹੋ ਜਾਣਾ, ਕੋਈ ਗੱਲ ਨਹੀਂ, ਆਪੇ ਹੋ ਜਾਂਦੀ ਆ।
ਲੈ ਵੀ ਉਹ ਆ ਕਾਹਦਾ ਗਿਆ, ਸੁੱਖ ਦਾ ਤੇ ਰੰਗ ਹੀ ਉੱਡ ਗਿਆ। ਸੁੱਖ ਦਾ ਜੀ ਕਿੱਥੇ ਕਰਦਾ ਜਾਣ ਨੂੰ? ਟੌਰ ਨਹੀਂ ਨਾ ਪੈਂਦਾ ਕਿਸੇ ਤੇ, ਗੱਲ ਤੇ ਹਾਂ ਵਾ। ਵਿਚਾਰਾ ਕਹਿੰਦਾ ਸਰਪ੍ਰਾਈਜ਼ ਆ ਤੇਰੇ ਵਾਸਤੇ। ਆਹੋ, ਆਂਦੀ ਪੰਜਾਂ ਦੇ ਬਿਸਕੁਟ ਲਿਆ ਕੇ ਤੇ ਸਰਪ੍ਰਾਈਜ਼ ਕਰਦਾ ਫਿਰਦਾ। ਵੀ ਦੱਸ, ਮੀਆਂ ਬੀਵੀ ਦੀਆਂ 100 ਗੱਲਾਂ ਹੁੰਦੀਆਂ, ਸਾਰੇ ਸਾਹਮਣੇ ਕਿਉਂ ਕਰਨੀਆਂ ਹੁੰਦੀਆਂ? ਸਰਪ੍ਰਾਈਜ਼ ਤੇ ਨਿੱਕੀ ਜਿਹੀ ਚੀਜ਼ ਦਾ ਹੀ ਬੜਾ ਹੁੰਦਾ। ਜੇ ਘਰ ਵਾਲਾ ਕੋਈ 5 ਰੁਪਈਆਂ ਦੀ ਚੀਜ਼ ਵੀ ਦੇ ਦੇ ਤੇ ਉਹ ਵੀ ਕਿਤੇ ਚਾਅ ਚੜ੍ਹ ਜਾਂਦਾ। ਵੀ ਤੈਨੂੰ ਕੋਈ ਨਾ ਕੋਈ ਤੇ ਲਿਆ ਕੇ ਦਿੰਦਾ, ਤੈਨੂੰ ਖੁਸ਼ ਤੇ ਰੱਖਦਾ ਹੀ ਆ। ਕੋਈ ਹਾਲ ਨਹੀਂ ਸੱਚੀ।
ਰੱਖੀ ਭਾਬੀ ਚਾਹ?
ਆਹੋ, ਰੱਖੀ ਆ।
ਗਰਮੀ ਵੀ ਬੜੀ ਆ ਤੇ ਕਰਨਾ ਵੀ ਕੀ ਆ।
ਪਹਿਲਾਂ ਮੈਨੂੰ ਇਹ ਦੱਸ।
ਹਾਂਜੀ।
ਆਉਂਦੇ ਤੂੰ ਆਪਣੇ ਪ੍ਰਾਹੁਣੇ ਨੂੰ ਪੈ ਗਈ ਆ, ਫਿਰ ਕੀ ਹੋ ਗਿਆ ਜੇ ਕੋਈ ਨਾ ਕੋਈ ਲਿਆਂਦਾ ਹੀ ਹੋਊਗਾ ਸਰਪ੍ਰਾਈਜ਼ ਵਾਲਾ ਅਗਲੇ ਨੇ।
ਸਵਾਹ ਲਿਆਂਦਾ ਹੋਣਾ ਵਾ, ਗਰਮੀ ਚ ਮਾਰਦੇ ਨੇ ਖੜਨਾ ਮੈਨੂੰ ਵੀ। ਵੀ ਠੰਡਾ ਹੋ ਲੈਣ ਦੇ ਮਾਸਾ ਜਿਹਾ, ਸਵੇਰੇ ਸਵਖਤੇ ਆ ਜੀਂ ਹਾਂ।
ਉਹਨੂੰ ਨਾ ਗਰਮੀ ਲੱਗਦੀ ਹੋਊ, ਪਿਆਰ ਹੀ ਇੰਨਾ ਜਾਗ ਗਿਆ ਭੈਣਾ।
ਆਹੋ, ਬਹੁਤ ਜਾਗ ਗਿਆ ਕਿ ਪਿਆਰ। ਗਰਮੀ ਚ ਮਾਰਨਾ ਹੀ ਤੇ ਮੈਂ ਏਸੀ ਚ ਸਗੋਂ ਸੌਖੀ ਆ।
ਤੁਹਾਨੂੰ ਤਾਂ ਪਤਾ ਮੇਰੇ ਤਾਂ ਸਾਹ ਹੀ ਘੁੱਟਦਾ ਰਹਿੰਦਾ, ਇੱਥੇ ਗਈ ਤਾਂ ਭਾਰ ਜਿਹਾ ਪੈ ਜਾਂਦਾ ਗਰਮੀ 'ਚ।
ਤੇ ਪੁੱਤ, ਹੁਣ ਤੇਰਾ ਵਿਆਹ ਹੋਇਆ, ਜਾਣਾ ਤੇ ਹੈ ਹੀ ਆ। ਕਿੰਨੇ ਕੁ ਦਿਨ ਇੱਥੇ ਰਹਿਣਾ ਵਾ? ਏਸੀ ਇਦਾਂ ਹੀ ਆ, ਕਰਮਾਂ ਦੇ ਨਾਲ ਜਿਹਦੇ ਪਹਿਲਾਂ ਲੱਗ ਗਿਆ, ਉਹਦੇ ਲੱਗ ਗਿਆ, ਆਪੇ ਤੇਰੇ ਵੀ ਲੱਗ ਜੂਗਾ।
ਆਹੋ, ਤੁਹਾਡੇ ਕਰਮਾਂ 'ਚ ਸੁੱਖ ਜੋ ਤੇ ਸਾਨੂੰ ਤਾਂ ਗੱਲਾਂ ਆਉਂਦੀਆਂ ਵਾ। ਮੇਰੀ ਮਾਂ ਨੇ ਸਾਰਾ ਕੁਝ ਲਵਾ ਜੋ ਦਿੱਤਾ ਤੁਹਾਨੂੰ ਟਾਈਮ ਨਾਲ ਹੀ।
ਏਦਾਂ ਘੜੂਸਾਂ ਨਾ ਮਾਰਿਆ ਕਰ।
ਮੇਰੇ ਵਾਰੀ ਤੇ ਵੇਖਿਆ ਹੀ ਕੁਛ ਨਹੀਂ। ਮੇਰੇ ਵਾਰੀ ਵੀ ਵੱਡਾ ਘਰ ਲੱਭ ਲੈਂਦੇ ਤੇ ਮੈਨੂੰ ਕੀ ਲੋੜ ਪਈ ਸੀ ਇੱਥੇ ਬਾਰ-ਬਾਰ ਆਉਣ ਦੀ?
ਨਹੀਂ, ਉਦੋਂ ਗੁੰਗ ਵੱਟਾ ਬਣ ਕੇ ਉੱਥੇ ਕੁਰਸੀ ਤੇ ਬਹਿ ਕੇ ਐ ਸਿਰ ਮਾਰਦੀ ਸੀ। ਉਦੋਂ ਬੰਦਾ ਦੱਸ ਦਿੰਦਾ ਵੀ ਮੈਨੂੰ ਨਹੀਂ ਪਸੰਦ ਘਰ ਬਾਰ, ਜੇ ਮੁੰਡਾ ਪਸੰਦ ਸੀ ਤੇ ਘਰ ਬਾਰ ਨਹੀਂ ਪਸੰਦ, ਸਿੱਧਾ ਜਵਾਬ ਦੇ ਦਿੰਦੀ।
ਘਰ ਮੈਂ ਵੇਖਣ ਗਈ, ਘਰ ਤੇ ਮੰਮੀ ਹੁਣਾਂ ਨੇ ਵੇਖਣਾ ਸੀ। ਮੈਨੂੰ ਕੀ ਪਤਾ, ਜਦੋਂ ਮੰਮੀ ਨੂੰ ਸ਼ੁਰੂ ਤੋਂ ਹੀ ਪਤਾ ਸੀ, ਮੈਂ ਦੱਸਦੀ ਹੁੰਦੀ ਸੀ, ਮੰਮੀ ਮੇਰੇ ਲਈ ਵੱਡਾ ਘਰ ਬਾਰ ਲੱਭਿਓ, ਏਦਾਂ ਲੱਭਿਓ, ਜਿਹਦੇ ਨੌਕਰ ਚੌਕਰ ਹੋਣ, ਸਾਰਾ ਕੁਝ ਹੋਵੇ। ਮੰਮੀ ਨੂੰ ਨਹੀਂ ਇਹ ਚੀਜ਼ ਦਿਖਦੀ, ਮੈਨੂੰ ਸੁੱਟ ਛੱਡਿਆ ਉੱਥੇ।
ਤੇ ਇਹ 'ਚ ਹੁਣ ਸਾਡਾ ਕੀ ਕਸੂਰ? ਇਹ ਹੁਣ ਤੂੰ ਮੰਮੀ ਨੂੰ ਕਹਿ।
ਲੋਕਾਂ ਦੀਆਂ ਮਾਵਾਂ ਵਾ, ਉਹ ਸਾਡੇ ਲਾਗੇ ਗਵਾਂਢਣ, ਉਹਦੀ ਮਾਂ ਵਾ, ਉਹਨੂੰ ਏਸੀ ਲਵਾ ਕੇ ਦੇ। ਕੀ ਗੱਲ, ਮੇਰੀ ਮਾਂ ਨੂੰ ਨਹੀਂ ਦਿਖਦਾ ਵੀ ਮੈਂ ਹੀ ਲਵਾ ਕੇ ਦੇਵਾਂ ਧੀ ਆਪਣੀ ਨੂੰ, ਗਰਮੀ 'ਚ ਮਰਦੀ ਰਹਿੰਦੀ ਹੈ? ਧੀ ਤੇ ਮੈਂ ਇਹਦੀ ਆ।
ਚੱਲ ਵੇਖ ਲੈ ਗੱਲ ਕਰਕੇ, ਲਵਾ ਕੇ ਦਿੰਦੀ ਕਿ ਨਹੀਂ ਦਿੰਦੀ।
ਹਾਂ।
ਪਰ ਮੇਰੀ ਗੱਲ ਸੁਣ, ਆਹ ਕੰਮ ਨਹੀਂ ਚੰਗਾ, ਜਿੰਨਾ ਕੁ ਦੇਤਾ ਇੰਨਾ ਹੀ ਬੜਾ ਹੁੰਦਾ ਵਾ। ਮੰਗ ਮੰਗ ਕੇ ਨਹੀਂ ਚੀਜ਼ਾਂ ਸੁੱਖ ਖੜੀ ਦੀਆਂ।
ਤੇ ਤਾਂ ਹੀ ਤੇ ਮੈਂ ਕਹਿ ਰਹੀ, ਆਪਣੇ ਆਪ ਦਿਖ ਜਾਣਾ ਚਾਹੀਦਾ ਮੰਮੀ ਨੂੰ। ਮੈਂ ਕਿਹੜੀ ਮੰਮੀ ਦੀ ਬਗਾਨੀ ਹੈ? ਮੈਨੂੰ ਤਾਂ ਜਿਹੜਾ ਰੂੜੀ ਤੋਂ ਚੁੱਕ ਕੇ ਲਿਆਂਦਾ ਹੁੰਦਾ, ਮੈਂ ਤੇ ਆਪਣੀ ਨਹੀਂ ਹੈ। ਪੋਤੀ ਬਸ ਛਿੰਦੇ ਰੱਖ ਛੱਡੇ ਮੰਮੀ ਨੇ, ਮੈਨੂੰ ਤਾਂ ਨਾ ਛਿੰਦੀ ਰੱਖਿਆ।
ਜਾ ਏਸੀ ਥੱਲੇ ਬਹਿ ਜਾ, ਜਾ ਕੇ ਮੈਂ ਚਾਹ ਬਣਾ ਕੇ ਲਿਆਉਣੀ, ਹੁਣ ਨਾ ਗਰਮ ਹੋ ਬਹੁਤੀ।
ਆਹੋ, ਬਹਿ ਜਾਂਦੀ ਆ ਘੜੀ ਮੈਂ ਕਿ।
ਹਾਂ।
ਘੜੀ ਸੁੱਖ ਲੈਣਾ ਮੈਂ।